Jalandhar ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹਵਾਈ ਜਹਾਜ਼ ਰਾਹੀਂ 2 ਲੱਖ ਦੇ ਕਰੀਬ ਪਰਚੀਆਂ ਸੁੱਟੀਆਂ ਗਈਆਂ, ਜਿਸ ਤੇ ਵੋਟ ਪਾਉਣ ਦੀ ਅਪੀਲ ਲੋਕਾਂ ਨੂੰ ਕੀਤੀ ਗਈ ਸੀ। ਕਈ ਥਾਈਂ ਡਿਸਕਾਊਂਟ ਕੂਪਨਸ ਦਿੱਤੇ ਜਾ ਰਹੇ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਤੇ Jalandhar ਦੇ ਵਿੱਚ ਵੋਟ ਫੀਸਦ ਨੂੰ ਵਧਾਉਣ ਦੇ ਲਈ ਜਹਾਜ਼ ਦੇ ਰਾਹੀਂ 2 ਲੱਖ ਪਰਚੀਆਂ ਦੀ ਬਰਸਾਤ ਕੀਤੀ ਗਈ। ਇਹ ਜਹਾਜ਼ ਇਸ ਤਰ੍ਹਾਂ ਪਰਚੀਆਂ ਦੀ ਬਰਸਾਤ ਕਰ ਰਿਹਾ ਸੀ ਜਿਵੇਂ ਫੁੱਲਾਂ ਦੀ ਵਰਖਾ ਹੋਵੇ। 2 ਲੱਖ ਦੇ ਕਰੀਬ ਪਰਚੀਆਂ ਪੂਰੇ ਸ਼ਹਿਰ ਦੇ ਵਿੱਚ ਸੁੱਟੀਆਂ ਗਈਆਂ। ਇਹਨਾਂ ਪਰਚੀਆਂ ਤੇ ਅਪੀਲ ਕੀਤੀ ਗਈ ਸੀ ਲੋਕਾਂ ਨੂੰ ਵੋਟ ਪਾਉਣ ਦੀ। 30 ਅਪ੍ਰੈਲ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣਗੀਆਂ ਤੇ ਲੋਕਾਂ ਨੂੰ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਦੇ ਲਈ ਇਹ ਅਪੀਲ ਕੀਤੀ ਗਈ ਹੈ।
ਇਹਨੂੰ ਅਸੀਂ ਤਕਰੀਬਨ ਸ਼ਹਿਰ ਦੇ ਉੱਪਰ 18 ਲੋਕੇਸ਼ਨ ਦਿੱਤੀਆਂ ਸੀਗੀਆਂ, ਜੋ ਸਾਨੂੰ ਦੱਸਿਆ ਹੈਗਾ ਕਿ ਇਹਨਾਂ ਨੇ 1 ਘੰਟੇ ਦੇ ਅੰਦਰ ਉਹ ਸਾਰੀਆਂ ਲੋਕੇਸ਼ਨ ਕਵਰ ਕਰਕੇ ਤੇ ਮੇਰੇ ਖਿਆਲ ਡਬਲ ਰਾਊਂਡ ਵੀ ਲਗਾਏ ਹੈਗੇ ਨੇ ਜੋ ਦੱਸਦੇ ਨੇ। ਸੋ ਬੜੇ ਅੱਛਾ ਇੱਕ ਇਨੀਸ਼ੀਏਟਿਵ ਹੈਗਾ, ਜਿਹਦੇ ਨਾਲ ਇੱਕ ਥੋੜ੍ਹੀ ਕਰੇਜ਼ ਬਣ ਜਾਂਦੀ ਹੈ ਲੋਕਾਂ ਨੂੰ, ਐਰੋਪਲੇਨ ਦੇ ਰਾਹੀਂ ਕੋਈ ਪਰਚੀ ਸੁੱਟ ਰਿਹਾ, ਅਪੀਲ ਕਰ ਰਿਹਾ ਵੋਟ ਪਾਉਣ ਲਈ। ਸੋ ਸਾਨੂੰ ਲੱਗਦਾ ਕਿ ਇਹਦਾ ਕਾਫੀ ਸਾਨੂੰ ਲਾਭ ਹੋਊਗਾ। ਇਹ ਅਸੀਂ ਸਰਕਾਰੀ ਬੈਂਕ ਕੁਝ ਟਾਈ ਅਪ ਕੀਤਾ ਸੀਗਾ ਜੀ, ਉਹਨਾਂ ਨੇ ਇਹਨੂੰ ਸਪਾਂਸਰ ਕੀਤਾ।